ਹੈਗਾ ਦੱਸ ਦਿਓ ਅੱਜ ਦੇ ਬਾਰੇ।
ਬਾਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੀ ਜੋ ਮੁਹਿੰਮ ਚਲਾਈ ਗਈ ਦੀ ਆ ਵੀ ਅੰਡਰ ਏਜ ਬੱਚਿਆਂ ਨੂੰ ਅਵੇਅਰ ਕਰਨਾ ਵਾ, ਵੱਧ ਤੋਂ ਵੱਧ ਸਕੂਲਾਂ ਵਿੱਚ ਜਾ ਕੇ, ਰੋਡ ਦੇ ਉੱਤੇ ਜਾ ਕੇ। ਅੱਜ ਅਸੀਂ ਗੌਰਮੈਂਟ ਕਾਲਜ ਦੇ ਬਾਹਰ ਡੀਸੀ ਆਫਿਸ ਦੇ ਚਾਈਲਡ ਪ੍ਰੋਟੈਕਸ਼ਨ ਅਫਸਰ ਜੋਸ਼ੀ ਸਾਹਿਬ ਸਾਡੇ ਨਾਲ, ਉਹਨਾਂ ਦਾ ਸਟਾਫ ਸਾਡੇ ਨਾਲ ਹੈ ਔਰ ਇਹਨਾਂ ਨੇ ਇੱਕ ਮੁਹਿੰਮ ਚਲਾਈ ਆ ਵੀ ਅੰਡਰ ਏਜ ਬੱਚਿਆਂ ਨੂੰ ਸਕੂਲਾਂ ਜਾਂ ਕਾਲਜਾਂ ਦੇ ਬਾਹਰ ਜਾ ਕੇ ਰੋਕ ਕੇ ਉਹਨਾਂ ਨੂੰ ਅਵੇਅਰ ਕਰਨਾ ਵਾ ਔਰ ਅਸੀਂ ਅਵੇਅਰ ਕਰ ਰਹੇ ਹਾਂ। ਔਰ ਜਿਹੜੇ ਖਾਸ ਕਰਕੇ ਲੜਕੀਆਂ ਨੂੰ ਇਹਨਾਂ ਨੇ ਰੋਕਿਆ ਵਾ ਔਰ ਲੜਕੀਆਂ ਨੂੰ ਅਵੇਅਰ ਕੀਤਾ ਵਾ ਸਪੈਸ਼ਲ ਵੀ ਇਹ ਦੇਸ਼ ਦਾ ਭਵਿੱਖ ਹੈ, ਇਹਨਾਂ ਵਿੱਚੋਂ ਕੋਈ ਡਾਕਟਰ, ਕੋਈ ਆਈਪੀਐਸ ਅਫਸਰ ਬਣਨੇ ਨੇ ਔਰ ਇਹਨਾਂ ਨੂੰ ਵੀ ਜੇ ਮੁੰਡੇ ਹੈਲਮਟ ਪਾਉਣਗੇ ਤੇ ਕੁੜੀਆਂ ਨੂੰ ਵੀ ਜ਼ਰੂਰੀ ਹੈ ਹੈਲਮਟ ਪਾਉਣਾ ਵਾ। ਔਰ ਇਹੀ ਲੜਕੀਆਂ ਨੂੰ ਅੱਜ ਰੋਕ ਕੇ ਇਹੋ ਹੀ ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਆਪਣੇ ਹੈਲਮਟ ਪਾਓ, ਆਪਣੇ ਜਿਹੜੀ ਅੰਡਰ ਏਜ ਬੱਚੇ ਹੈਗੇ ਆ ਉਹ 50 ਸੀਸੀ ਦੀ ਗੱਡੀ ਲੈ ਕੇ ਹੀ ਚਲਾਉਣ, 110 ਸੀਸੀ ਦੀ ਐਕਟਿਵਾ ਨਹੀਂ ਚਲਾ ਸਕਦੇ ਉਹ ਜਿਹੜੇ 18 ਸਾਲ ਤੋਂ ਘੱਟ ਨੇ। ਔਰ ਜਿਹੜੇ 18 ਸਾਲ ਤੋਂ ਉੱਪਰ ਨੇ ਉਹ ਆਪਣਾ ਲਾਇਸੈਂਸ ਬਣਾ ਕੇ ਪ੍ਰੋਪਰ ਔਰ ਉਹਨੂੰ ਚਲਾ ਸਕਦੇ ਆ।
ਅੱਜ ਕੋਈ ਚਲਾਨ ਵੀ ਕੀਤੇ ਗਏ ਬੱਚਿਆਂ ਦੇ?
ਬਿਲਕੁਲ, ਲੜਕੀਆਂ ਦੇ ਚਲਾਨ ਵੀ ਮੈਡਮ ਨਾਲ ਕਿ ਲੜਕੀਆਂ ਦੇ ਚਲਾਨ ਕਰਾਏ, ਜਿਹੜੇ ਲੜਕੀਆਂ ਅੰਡਰ ਏਜ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ ਉਹਨਾਂ ਨੇ ਵੀ ਇਹੀ ਅੱਜ ਚਲਾਨ ਕੀਤੇ ਆ ਔਰ ਉਹਨਾਂ ਨੂੰ ਅਵੇਅਰ ਵੀ ਕੀਤਾ ਵਾ ਵੀ ਹੈਲਮਟ ਪਾਓ ਔਰ ਆਪਣੇ ਲਰਨਿੰਗ ਲਾਇਸੈਂਸ ਬਣਾਓ ਤੇ 50 ਸੀਸੀ ਦੀ ਐਕਟਿਵਾ ਹੀ ਚਲਾਓ।
ਮੈਂ ਸਰ, ਦੱਸ ਦਿਓ ਅੱਜ ਦੇ ਬਾਰੇ ਜਿਹੜਾ।
ਸਰ, ਡੀਸੀ ਸਾਹਿਬ ਦੀ ਹੁਕਮ ਦੇ ਅਕੋਰਡਿੰਗ ਆਪਾਂ ਅੱਜ ਗੌਰਮੈਂਟ ਕਾਲਜ ਦੇ ਬਾਹਰ ਨਾਕਾ ਲਾਇਆ। ਆਪਾਂ ਦੇਖਿਆ ਕਿ ਜਿਹੜੀ ਕੁੜੀ ਨੂੰ ਰੋਕੀਦਾ ਨਾ, ਕਿਸੇ ਕੋਲ ਵੀ ਲਾਇਸੈਂਸ ਨਹੀਂ ਆ ਤੇ ਹਰ ਇੱਕ ਕੁੜੀ ਕੋਲ 110 ਸੀਸੀ ਐਕਟਿਵਾ ਚਲਾ ਰਹੀ ਆ। ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਦਾ ਕਿ ਜਿਹੜੀ 18 ਸਾਲ ਤੋਂ ਥੱਲੇ ਬੱਚੇ ਨੇ, ਉਹ 110 ਸੀਸੀ ਐਕਟਿਵਾ ਨਹੀਂ ਚਲਾ ਸਕਦੇ। ਉਹਨਾਂ ਵਾਸਤੇ 50 ਸੀਸੀ ਉਹ ਚਲਾ ਸਕਦੇ ਨੇ, ਪਰ ਉਹਦੇ ਵਿੱਚ ਵੀ ਕੰਡੀਸ਼ਨ ਇਹ ਵਾ ਕਿ ਉਹਨਾਂ ਦਾ ਲਰਨਿੰਗ ਲਾਇਸੈਂਸ ਬਹੁਤ ਜ਼ਰੂਰੀ ਹੈ। ਆਪਾਂ ਸਪੋਜ਼ ਕਰੋ ਜਿੰਨੀਆਂ ਵੀ ਲੜਕੀਆਂ ਰੋਕੀਆਂ, ਕਿਸੇ ਵੀ ਲੜਕੀ ਕੋਲ ਇੱਕ ਵੀ ਲਾਇਸੈਂਸ ਨਹੀਂ ਨਿਕਲਿਆ ਤੇ ਟ੍ਰੈਫਿਕ ਇੰਚਾਰਜ ਜੀ ਨੇ ਉਹਨਾਂ ਦੇ ਚਲਾਨ ਕੀਤੇ ਆ। ਬਾਕੀ ਮੈਂ ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਬੱਚੇ ਜੇ ਘਰੋਂ ਚੱਲਣਾ ਵਾ ਤੇ ਲਾਇਸੈਂਸ ਬਹੁਤ ਜ਼ਰੂਰੀ ਹੈ, ਕਾਗਜ਼ ਸਾਰੇ ਬਹੁਤ ਜ਼ਰੂਰੀ ਹੈ, ਪਰ ਆਪਾਂ ਅੰਡਰ ਏਜ ਦੇ ਚਲਾਨ ਕਰ ਰਹੇ ਸੀ, ਇਸ ਕਰਕੇ ਕਿਸੇ ਵੀ ਬੱਚੀ ਕੋਲੋਂ ਅੱਜ ਲਾਇਸੈਂਸ ਨਹੀਂ ਨਿਕਲਿਆ। ਸਾਰੀਆਂ ਬੱਚੀਆਂ ਲਾਇਸੈਂਸ ਬਣਵਾਉਣ, ਜੇਕਰ 18 ਸਾਲ ਤੋਂ ਥੱਲੇ ਆ ਤਾਂ 50 ਸੀਸੀ ਚਲਾਉਣ ਤੇ ਲਰਨਿੰਗ ਜ਼ਰੂਰ ਬਣਵਾਉਣ। ਉੱਪਰ ਵਾਲੇ ਜਿਹੜੇ ਨੇ ਉਹ ਆਪਣਾ ਲਾਇਸੈਂਸ ਲੈ ਕੇ ਨਾਲ ਚੱਲਣ।
ਦੇਖਿਆ ਜਾਂਦਾ ਕਿ ਜਦੋਂ ਤੁਸੀਂ ਰੋਕਦੇ ਹੋ ਤਾਂ ਝੱਟ ਹੀ ਫੋਨ ਕੱਟ ਕੇ ਪਹਿਲਾਂ ਗੱਲ ਕਰਵਾਉਣਾ ਚਾਹੁੰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਮ, ਆਪਾਂ ਤੇ ਸਰ ਕਿਸੇ ਦੀ ਗੱਲ ਨਹੀਂ ਸੁਣਦੇ, ਆਪਾਂ ਜੋ ਰੂਲ ਆ ਉਹਦੇ ਅਕੋਰਡਿੰਗਲੀ ਕਰਦੇ ਆ ਜੀ। ਜਿੰਨੀਆਂ ਵੀ ਬੱਚਿਆਂ ਨੇ ਕਿਹਾ ਵਾ, ਆਪਾਂ ਜਿੰਨਾ ਜੇ ਇਸ ਤਰ੍ਹਾਂ ਸਰ ਸਾਰਿਆਂ ਦਾ ਫੋਨ ਸੁਣਦੇ ਤੇ ਆਪਾਂ ਹੁਣ ਕੋਈ ਚਲਾਨ ਹੀ ਨਾ ਕਰਦੇ।
ਐਦਾਂ ਨਹੀਂ ਕੰਮ ਚੱਲਣਾ ਇੱਥੇ, ਏਦਾਂ ਨਹੀਂ ਕਰਨਾ। ਜਦੋਂ ਅਸੀਂ ਡੱਕਣਾ ਵੀ ਸਾਰੇ ਡੱਕਣੇ ਆ। ਇਹ ਲੋਕਾਂ ਨੂੰ ਉਹਨੂੰ ਵੀ ਡੱਕੋ ਤੇ ਉਹਨੂੰ ਵੀ ਛੱਡਣਾ। ਇਹ ਗਲੀ ਦਾ ਹੈ, ਭਰਾ ਵੀ ਥੋੜਾ ਹੈ, ਜੇ ਡੱਕਣੇ ਸਾਰੇ ਡੱਕਣੇ। ਚਲਾਨ ਵੀ ਸਾਰੇ ਤੁਹਾਡੇ ਕੋਲ ਇੱਕੋ ਲਾਈਨ ਤੇ ਰੋਕੇ ਹੁੰਦੇ ਆ। ਇਹ ਥੋੜਾ ਵੀ ਉਹਨੂੰ ਕੀ ਹੈ ਬੇਟਾ ਤੁਹਾਡੇ ਕੋਲ? ਪੁੱਛੋ ਤੁਸੀਂ ਇਹਨਾਂ ਨੂੰ।
ਡਰਾਈਵਿੰਗ ਲਾਇਸੈਂਸ ਜਾਂ ਬਾਕੀ ਆਰਸੀ ਦੇ ਦਿਓ।
ਜੋ ਕੱਢੋ ਨਾ ਬਾਹਰ, ਕੀ ਲਿਫਾਫਾ ਥੋੜਾ ਲੈਣਾ ਮੈਂ ਸਾਰਾ।